ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਹਾਂਗੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲਦੇ ਆਂਗੇ ਉਧਰਲੇ ਘਰ, ਤੇ ਉਧਰ ਵੀ ਕੱਲ ਦੇ ਥੈਲੇ ਜਿਹੇ ਦੇੜੇ ਪਏ ਨੇ, ਸ਼ਾਮ ਜੇ ਨੂੰ ਦੇੜਤੇ ਸੀ ਕੱਲ। ਤੇ ਹੁਣ ਆਪਾਂ ਉਧਰ ਘਰ ਜਾ ਕੇ ਪੱਲੀਆਂ ਬਣਾਵਾਂਗੇ। ਤੇ ਆਪਾਂ ਬੋਤਲਾਂ ਧਰ ਦਈਏ ਫਰਿੱਜ 'ਚ, ਤੇ ਪਾਣੀ ਦੀ ਬੋਤਲਾਂ ਭਰ ਕੇ ਆਪਾਂ ਫਰਿੱਜ 'ਚ ਧਰ ਦੇਣਗੇ। ਇੱਧਰਲੇ ਘਰ ਫਿਰ ਕੋਈ ਆ ਵਗ ਜਾਂਦਾ ਗਾ ਹਨਾ। ਫਿਰ ਇੱਧਰਲਾ ਆਪਣੇ ਇੱਧਰ ਅੱਡ ਫਰਿੱਜ ਰੱਖਿਆ ਹੋਇਆ, ਉੱਧਰ ਅੱਡ ਹੈਗਾ। ਤੇ ਫਰਿੱਜ ਆਪਣੇ ਉੱਧਰਲੇ ਘਰੇ ਵੀ ਰੱਖਿਆ ਹੋਇਆ ਹੈਗਾ। ਤੇ ਹੁਣ ਆਪਾਂ ਚੱਲਦੇ ਆਂਗੇ ਦੂਜੇ ਘਰੇ, ਤੇ ਉੱਧਰ ਬਣਾਵਾਂਗੇ ਪੱਲੀਆਂ। ਹੁਣ ਸਾਰਾ ਦਿਨ ਉੱਧਰ ਹੀ ਰਹਾਂਗੇ ਤੇ ਇੱਧਰੋਂ ਆਪਣੇ ਨਿਬੜ ਗਏ ਕੰਮ। ਇੱਧਰ ਆਪਾਂ ਪਹਿਲਾਂ ਚਾਰ ਵਜੇ ਉੱਠ ਕੇ ਆਪਾਂ ਉੱਧਰਲੇ ਘਰ ਜਾਂਦੇ ਹੈਗੇ, ਤੇ ਛੇ ਵਜੇ ਨੂੰ ਉੱਧਰੋਂ ਕੰਮ ਨਿਬੇੜ ਕੇ ਆਉਂਦੇ, ਵਿੱਚ ਡੰਗਰ ਪਸ਼ੂ ਦਾ ਹੋ ਜਾਂਦਾ, ਧਾਰ ਧਾਰ ਦਾ ਹੋ ਜਾਂਦਾ ਹਨਾ, ਧਾਰ ਚੋ ਕੇ ਆਉਣੇ ਹੈਗੇ ਫਿਰ। ਤੇ ਫਿਰ ਇੱਧਰ ਆ ਕੇ ਸਾਹਿਬਜੋਤ ਨੂੰ ਤਿਆਰ ਕਰਦੇ ਹਾਂ ਸਵੇਰੇ ਸਕੂਲੋਂ, ਸਕੂਲ ਜਾਣ ਵਾਸਤੇ ਆ ਕੇ ਉਠਾਉਣੇ ਆਗੇ ਛੇ ਵਜੇ। ਤੇ ਸਾਢੇ ਸੱਤ ਵਜੇ ਸਾਹਿਬਜੋਤ ਦੀ ਵੈਨ ਆ ਜਾਂਦੀ ਹੈਗੀ। ਤੇ ਸਾਹਿਬਜੋਤ ਨੂੰ ਸਕੂਲ ਤੋਰ ਕੇ ਫਿਰ ਇੱਧਰਲੇ ਘਰ ਆ ਜਾਂਦੇ ਆ ਦੁਬਾਰੇ, ਤੇ ਆਪਾਂ ਰੋਟੀ ਉੱਧਰਲੇ ਘਰ ਹੀ ਬਣਾ ਲੈਣੇ ਹੈਗੇ। ਉੱਧਰ ਵੀ ਸੁਭਾਅ ਜਿਹਾ ਪੈ ਗਿਆ ਆਪਾਂ ਨੂੰ ਰੋਟੀ ਰੋਟੀ ਬਣਾਉਣ ਦਾ, ਤੇ ਵੀ ਇੱਧਰ ਦਾ ਆਪ ਨੂੰ ਐਂ ਹੁੰਦਾ ਵੀ ਹਨਾ ਖਲਾਰਾ ਜਿਹਾ ਜ਼ਿਆਦਾ ਖਿੰਡ ਜੂਗਾ, ਆਪਾਂ ਬਾਹਰਲੇ ਘਰ ਹੀ ਰੋਟੀ ਬਣਾ ਲੈਣੀ ਹੈਗੀ। ਤੇ ਅੰਦਰਲੇ ਘਰ ਆਪਾਂ ਬਣਾਉਂਦੇ ਨਹੀਂ ਹੈਗੇ ਰੋਟੀ। ਤੇ ਜਦੋਂ ਕੋਈ ਆ ਵਗ ਜੇ ਇੱਧਰ ਚਾਹ ਪਾਣੀ ਵੀ ਬਣਾਉਣੇ ਹੈਗੇ ਬਸ। ਤੇ ਉਹ ਸੁਭਾਅ ਜਿਹਾ ਪੈ ਰਿਹਾ ਬਸ ਉੱਧਰ ਹਨਾ, ਖੁੱਲੀ ਜਿਹੀ ਜਗ੍ਹਾ ਕਰਕੇ। ਤੇ ਉੱਧਰ ਕੁਛ ਕਈ ਵਾਰ ਆਪਾਂ ਉੱਧਰ ਚੁੱਲ੍ਹੇ 'ਤੇ ਵੀ ਰੋਟੀ ਲਾ ਲੈਂਦੇ ਹੈਗੇ, ਹਰ ਵਾਰੀ ਗੈਸ 'ਤੇ ਨਹੀਂ ਰੋਟੀ ਲਾਉਂਦੇ ਹੈਗੇ। ਤੇ ਕਦੇ ਚੁੱਲ੍ਹੇ 'ਤੇ ਸ਼ਾਮ ਜਿਹੇ ਨੂੰ ਤਾਂ ਚੁੱਲ੍ਹੇ 'ਤੇ ਲਾ ਲੈਣੇ ਹੈਗੇ, ਸਵੇਰੇ ਸਾਹਿਬਜੋਤ ਨੇ ਸਕੂਲ ਜਾਣਾ ਹੁੰਦਾ ਗੈਸ 'ਤੇ ਲਾ ਲੈਣੇ ਹੈਗੇ। ਤੇ ਉੱਧਰਲੇ ਘਰੋਂ ਸਾਰੇ ਭਾਂਡੇ ਇੱਧਰ ਆ ਜਾਂਦੇ ਨੇ, ਵੀ ਕਿਤੇ ਦੁੱਧ ਲੈ ਆਉਂਦੇ ਹੈਗੇ, ਚੱਕ ਪਾ ਲਿਆਉਂਦੇ ਆ ਭਾਂਡਿਆਂ 'ਚ, ਤੇ ਉੱਧਰਲੇ ਘਰੋਂ ਜੱਗ ਲੈ ਕੇ ਜਾਂਦੇ ਹੈਗੇ, ਆਈਂ ਰੱਖੇ ਪਏ ਨੇ। ਤੇ ਆਹ ਦੋ ਜੱਗ ਇੱਧਰ ਆ ਰਹੇ ਸੀ, ਫਿਰ ਸ਼ਾਮ ਨੂੰ ਔਖਾ ਹੋ ਜਾਊਗਾ, ਤੇ ਉੱਧਰਲੇ ਘਰੇ ਧਰੇ ਆਉਣੇ ਹੈਗੇ। ਹੁਣ ਆਪਾਂ ਉੱਧਰ ਦੋ ਢਾਈ ਵਜੇ ਤੱਕ ਉੱਧਰ ਪੱਲੀਆਂ ਬਣਾਉਣੇ ਹੈਗੇ, ਤੇ ਥੱਲੇ ਜੇ ਦੇੜੇ ਪਏ ਨੇ, ਤੇ ਚੱਲਦੇ ਆਂਗੇ ਫਿਰ ਉੱਧਰ। ਅਸੀਂ ਲੱਗੇ ਹਾਂ ਜੀ ਪੱਲੀਆਂ ਬਣਾਉਣ ਅੱਜ, ਤੇ ਕੱਲ ਦੇੜੇ ਦੇ ਥੈਲੇ, ਅੱਜ ਬਣਾਵਾਂਗੇ ਪੱਲੀਆਂ।
ਹਾਂਜੀ।
ਗੰਢ ਵੀ ਆ ਜਾਂਦੀ ਹੈ। ਰੀਲ ਤੇ ਬਹੁਤ ਉਹ ਬਰੀਕ ਆ ਨਾ, ਚੱਲਦੀ ਪਤਾ ਨਹੀਂ ਕਾਹਤੋਂ ਨਹੀਂ ਹੈਗੀ ਇਹ ਤਾਂ।
ਪਤਾ ਨਹੀਂ ਕਾਹਤੋਂ ਨਹੀਂ ਚੱਲਦੀ, ਨਾਲੇ ਇੰਨੀ ਬਰੀਕ ਹੈ।
ਹਾਂ, ਇਹ ਸਾਡੀ ਪੁਰਾਣੀ ਮਸ਼ੀਨ ਪੱਲੀਆਂ ਵਾਸਤੇ ਆ ਗਈ, ਇਹਦੇ ਪੱਲੀ ਬਣਾਉਣੇ ਹੁੰਦੇ ਆ ਅਸੀਂ, ਪੱਲੀਆਂ ਵਾਸਤੇ ਰੱਖ ਰੱਖੀ ਹੈਗੀ, ਨਹੀਂ ਤਾਂ ਅੱਜ ਨੂੰ ਕਿੱਦੇ ਦੀ ਦਾਜ ਦੀ ਬਲੀ ਦੇ ਦਾਂਗੇ। ਪੱਲੀਆਂ ਕਰਕੇ ਸਾਂਭ ਰੱਖੀ ਆ ਮਸ਼ੀਨ।
ਡੱਬੀ ਕਿੱਥੇ ਧਰਤੀ?
ਆ ਤਰਿਆਂ ਨੂੰ ਪਈ ਰਹੀ।
ਪਹਿਲਾਂ ਅੱਗੇ ਸੂਈ ਨਾਲ ਪੱਲੀਆਂ ਬਣਾਉਂਦੇ ਹਨਾ,
ਹੋਰ ਅੱਗੇ ਸੂਈ ਨਾਲ ਬਣਾਉਂਦੇ ਇੰਨੀਆਂ ਸੋਹਣੀਆਂ।
ਸੂਏ ਨਾਲ ਵੱਡਾ ਸਾਰਾ ਲੈ ਕੇ।
ਹਾਂ, ਵੱਡਾ ਸਾਰਾ।
ਹਾਂ,
ਹੁਣ ਸੂਆਂ ਦਾ ਰਿਵਾਜ ਗਿਆ।
ਪੁਰਾਣੀਆਂ ਮਸ਼ੀਨਾਂ ਅਗਲੇ ਨੇ ਪੱਲੀਆਂ ਤੇ ਲਾ ਲਈਆਂ, ਹੁਣ ਪੱਲੀਆਂ ਤੇ ਲੱਗ ਗਏ।
ਹੋਰ ਹੁਣ ਪੱਲੀਆਂ ਤੇ ਚੱਲ ਪਈਆਂ ਮਸ਼ੀਨਾਂ।
ਇਹ ਤੇ ਪਰ ਹਾਂ, ਮਸ਼ੀਨਾਂ ਪੱਲੀਆਂ ਤੇ ਲਾ ਲਈਆਂ। ਉਹਦੇ ਸਾਰੇ ਸਾਰੇ ਦਿਨ ਇੱਕ ਪੱਲੀ ਨਹੀਂ ਬਣਦੀ ਹੋਣੀ ਹਨਾ।
ਨਾ, ਬਥੇਰੇ ਤਾਂ ਤੇਜ਼ ਹੱਥ ਚੱਲਦਾ, ਕਰ ਲੈਂਦੇ ਨੇ ਪੱਲੀ।
ਅੱਛਾ।
ਹਾਂ, ਇਹੋ ਜਿਹੀ ਗੱਲ ਨਹੀਂ, ਪੱਲੀ ਤਾਂ ਬਣੀ ਜਾਂਦੀ ਹੈ।
ਹੂੰ।
ਮੈਂ ਤਾਂ ਪੱਲੀ ਤਾਂ ਉਹ ਵੀ ਵਧੀਆ ਬਣ ਜਾਂਦੀ ਹੈ ਸੂਈ ਨਾਲ।
ਹਾਂ,
ਹੋਰ।
ਇਹ ਤੇ ਥੋੜੀ ਜਿਹੀ ਸਫਾਈ ਦੀ ਹੁੰਦੀ ਆ, ਉੱਥੇ ਦੀਂਦੀ ਘੱਟ ਆ।
ਹਾਂ, ਉਧੜਦੀ ਤਾਂ ਉਹ ਵੀ ਨਹੀਂ ਜਮੀ ਵੀ ਪੱਲੀ ਤਾਂ।
ਹਾਂ, ਗਰਮੀ ਜੀ ਦੇਖ ਲਾ ਨਾ, ਮੀਂਹਾਂ ਤੋਂ ਬਾਅਦ ਕਿੰਨੀ ਹੋ ਰਹੀ ਹੈ ਇੱਕੋ ਲੱਗਦੀ। ਗਰਮੀ ਦੇ ਤਾਂ ਰੱਬ ਨੇ ਵੱਟ ਹੀ ਕੱਢ ਤੇ ਹੁਣ। ਮੈਨੂੰ ਤਾਂ ਐਸ ਮੈਂ ਕਿਹਾ ਅੰਦਰ ਵਧੀਆ ਹਵਾ ਆਉਂਦੀ ਹੋਣੀ ਇੱਧਰਲੇ ਘਰੇ,
ਹੋਰ।
ਜਿਹੜਾ ਖੁੱਲਾ ਜਿਹਾ ਹੈਗਾ।
ਹਵਾ ਤਾਂ ਵਧੀਆ ਫਿਰ, ਪੱਖੇ ਨਾਲ ਤਾਂ ਵਧੀਆ ਹਵਾ ਆਉਂਦੀ ਹੈ।
ਪੱਖੇ ਨਾਲ ਆਉਂਦੀ ਆ, ਊਂ ਨਹੀਂ ਆਉਂਦੀ। ਥੱਲੇ ਚੱਕ ਲੈ ਮਾਂ, ਥੱਲੇ ਕੱਟੇ ਦਿੰਦੇ ਆਪਾਂ।
ਹੋਰ ਵੀ।
ਇਹ ਕੱਪੜੇ ਧਰ ਲੈਣੇ ਹੈ ਇੱਥੇ ਧਰ ਲੈ, ਥੱਲੇ ਡੇਗ ਲੱਥੀ ਬਸ।
ਉਧਰ ਤਰ੍ਹਾਂ ਥੈਲੇ।
ਇੱਥੇ ਆਪਾਂ ਉਹ ਕਰ ਲਾਂਗੇ। ਹੁਣ ਕੱਟ ਲੈਣੇ, ਆਲੇ ਦੁਆਲੇ ਹੋਰ ਕਰ ਦੇਣੇ। ਅਸੀਂ ਪੰਨੀਆਂ ਦਾ ਸੇੜਾ ਨਹੀਂ ਸੇੜਦੇ ਤੇ ਅਸੀਂ ਨੇ ਤਾਂ ਸੇੜਾ ਸੇੜਿਆ ਗਾ, ਕਣਕ ਧੋਣੀ ਹੈਗੀ ਸਿਆਲ ਵਾਲੀ, ਹੁਣ ਪੀਣੇ ਧੋ ਕੇ ਰੱਖਣੇ ਨੇ ਵੀ ਚੱਲ ਸੋਚਿਆ ਵੀ ਪੱਲੀਆਂ ਬਣਾ ਲਿਆ ਕਰਾਂਗੇ, ਵਧੀਆ ਸੁੱਕ ਜੂਗੀ।
ਵਧੀਆ ਸੁੱਕ ਜਾਂਦੀ ਹੈ ਸਿਆਲ ਦੀ।
ਆਏ ਤਾਂ ਪਈਆਂ ਨੇ ਕਈ ਪੰਨੀਆਂ ਉਹ ਹੋ ਜਾਂਦੀਆਂ ਨੇ, ਪਾੜ ਕੇ ਜਾਂਦੀਆਂ ਨੇ ਛੇਤੀ, ਖੇਤ ਲੈ ਜਾਂਦੇ ਕਿਤੇ ਰੇਹ ਲਵਾ ਲਿਆ ਕਿਤੇ ਸੱਦੇ ਪਾੜ ਜਾਂਦੇ ਨੇ ਛੇਤੀ।
ਹੋਰ।
ਤੇ ਹੁਣ ਨਵੀਆਂ ਬਣਾ ਲੈਣੀਆਂ, ਉਹ ਵੀ ਐਤਕੀ ਬਣਾਈਆਂ ਤੇ ਨਾ, ਪਤਾ ਨੀ ਕੀ ਗੱਲ ਆ, ਪਹਿਲਾਂ ਵਾਲੇ ਥੈਲੇ ਜੇ ਨਹੀਂ ਆਉਂਦੇ ਹੈਗੇ, ਪਾੜ ਜਾਂਦੀਆਂ ਨੇ ਛੇਤੀ ਹੁਣ।
ਹਾਂ।
ਪਹਿਲਾਂ ਵਧੀਆ ਮਜ਼ਬੂਤੀ ਦੇ ਥੈਲੇ ਹੁੰਦੇ ਸੀ, ਦੇਖਣ ਨੂੰ ਤਾਂ ਇਹ ਕਰੜੇ ਜੇ ਨੇ, ਪਰ ਚੱਲਦੇ ਘੱਟ ਹੀ ਨੇ ਹੁਣ।
ਹਮ। ਚੱਲਦੀ ਤਾਂ ਨਹੀਂ।
ਪਹਿਲਾਂ ਵਰਗੀਆਂ ਚੀਜ਼ਾਂ ਨਹੀਂ ਆਉਂਦੀਆਂ। ਲੈ ਕਰੀ ਮੜਾ ਕਰੇ, ਇੱਥੇ ਬਹਿ ਜਾ ਮੰਜੇ ਤੇ, ਉੱਥੇ ਚੱਕ ਚੱਕ ਕੇ। ਇੱਧਰ ਧਰ ਦੇ ਚੱਕ
ਹੁਣ ਰੰਗਦਾਰ ਆਉਣ ਲੱਗ ਗਏ ਥੈਲੇ, ਪਹਿਲੇ ਚਿੱਟੇ ਆਉਂਦੇ ਹੁੰਦੇ ਸੀ।
ਹਾਂ, ਹੁਣ ਪੀਲੇ ਆਉਂਦੇ ਨੇ, ਪਹਿਲੇ ਚਿੱਟੇ ਹੁੰਦੇ ਸੀ।
ਹਮ।
ਪੀਲੇ ਤਾਂ ਕਈ ਸਾਲਾਂ ਦੇ ਚੱਲੇ ਹੋਏ ਨੇ। ਪਹਿਲਾਂ ਉਹ
ਕੇਰਾਂ ਸਰਦੇਈ ਜੇ ਵੀ ਆਉਣ ਲੱਗ ਗਏ ਤੇ।
ਉਹ ਤਾਂ ਡਾਏ ਦੇ ਆਉਂਦੇ ਨੇ, ਹੁਣ ਵੀ ਆਉਂਦੇ ਨੇ। ਹੁਣ ਤਾਂ ਮੈਂ ਸਰਦੇਈ ਜੀ ਨੇ ਜਿਹੜਾ ਡਾਇਆ ਕਣਕ ਵਾਸਤੇ ਲਿਆ ਕੇ ਧਰਿਆ ਧਰਿਆ ਹੈਗਾ, ਉਹ ਸਰਦੇਈ ਜੀ ਨੇ ਅੰਦਰ ਪਏ ਨੇ ਜਿਹੜੇ।
ਹਾਂ। ਹਮ।
ਡਾਇਆ ਵੀ ਪਹਿਲੇ ਲਿਆ ਕੇ ਧਰ ਲੈਂਦੇ ਨੇ ਲੋਕ ਹੁਣ, ਉਹ ਤਾਂ ਮਿਲਦੀ ਨਹੀਂ ਹੈਗਾ ਟਾਈਮ ਤੇ।
ਹੋਰ।
ਉਹਦਾ ਪਰ ਵੀ ਪਹਿਲਾਂ ਧਰ ਲਏ ਤੀ ਐਤਕੀ ਵੀ। ਓਹੋ, ਚਿਪੇ ਜੇ ਪਏ ਨੇ ਜਮਾਂ ਹੀ। ਇਹ ਚੱਲਣਗੇ ਘੱਟ ਜਿਹੜੇ ਇਹੋ ਜਿਹੇ ਨੇ।
ਹਮ। ਹਮ। ਇਹ ਤੋਂ ਜੀ ਪੈ ਕੇ ਪਤਲੇ ਜਿਹੇ ਹੋ ਜਾਂਦੇ ਨੇ।
ਨਹੀਂ, ਉਹ ਕੋਈ ਫਰਕ ਹੈਗਾ ਇਹਦਾ ਪਹਿਲੇ ਦਾ। ਧੁੱਪ ਲੱਗ ਕੱਟਣ ਵਾਲੇ ਦਾ। ਹੁਣ ਤਾਂ ਧੁੱਪ ਜੀ ਬਹੁਤ ਪੈਂਦੀ ਆ, ਹੱਥ ਨਾਲ ਕਣਕ ਸੁੱਕ ਗਿਆ ਫਿਰ।
ਹਾਂ, ਮੈਂ ਤਾਂ ਉਰਲੇ ਪਾਸੇ ਪਾਤੀ ਅੱਜ।
ਵੱਧ ਵੱਧ ਦੋ ਦਿਨਾਂ ਚ ਸੁੱਕ ਹੈ।
ਉਰਲੇ ਪਾਸੇ ਪਾਤੀ ਮੈਂ ਤਾਂ ਅੱਜ, ਪਹਿਲੇ ਪਾਸੇ ਪਾਉਣੀ ਸੀ, ਪਹਿਲੇ ਪਾਸੇ ਪਹਿਲਾਂ ਧੁੱਪ ਆ ਜਾਂਦੀ ਹੈ।
ਹਾਂ।
ਪਹਿਲਾਂ ਪਹਿਲੇ ਪਾਸੇ ਪਾ ਦਿੰਦਾ ਦੂਜੇ ਪਾਸੇ। ਲੈ ਦੇੜਾ ਫਿਰ।
ਹੂੰ, ਪਹਿਲਾਂ ਇਹਨਾਂ ਦੀ ਬਣਾ ਲੈਣੇ ਆ।
ਦੇ।
ਦੋ ਪੱਲੀਆਂ ਬਣ ਗਈਆਂ, ਦੂਜੀਆਂ ਫੇਰ ਬਣਾ ਦਾਂਗੇ। ਹੁਣ ਤਾਂ ਦੁਪਹਿਰਾ ਜਿਹਾ ਹੋ ਗਿਆ, ਘੰਟਾ ਆਰਾਮ ਕਰ ਲੈਣੇ ਆ। ਆਹ ਵੱਡਾ ਪੱਲਾ ਦਾ ਥੋੜਾ ਜਿਹਾ
ਕਿੰਨਾ ਵੱਜ ਗਿਆ?
ਹੈ।
ਉਹ ਕਿੰਨਾ ਵੱਜ ਗਿਆ? ਦੋ ਵੱਜ ਗਏ।
ਨਹੀਂ, ਹਲੇ ਸਾਢੇ ਬਾਰਾਂ ਹੋਏ ਨੇ।
ਪਹਿਲੇ ਕਹਿੰਦੇ ਮੈਂ ਦੋ ਵੱਜ ਗਏ।
ਨਾ, ਪੰਜ ਪਏ ਨੇ, ਇੱਕ ਪੱਲੀ ਹੋਰ ਬਣ ਜੂਗੀ ਪੰਜ ਥੈਲਿਆਂ ਦੀ। ਆਹ ਤੇ ਟਾਇਰ ਤੇ ਧਰ ਦਿੰਦੀ ਮੈਂ ਤਾਂ। ਪੰਜ ਥੈਲੇ ਪਏ ਨੇ, ਉਹ ਪਿਛਲੇ ਪੈਰ ਬਣਾ ਦਾਂਗੇ ਸਬਜ਼ੀ ਤੇ ਕੁਸਮ ਚ ਤੋੜ ਕੇ। ਮੈਂ ਹੁਣ ਉੱਧਰ ਜਾਣੀ ਹੈਗੀ।
ਫਿਰ ਇਹ ਨਾ ਭਰ ਦਿੱਤੀ ਇਹਦੇ ਉੱਤੇ।
ਚੱਲ ਚੱਲ
ਉਹ ਕਹਿੰਦਾ ਤਾਂ ਥੱਲੇ ਦਾ ਵੀ ਵਧੀਆ ਸੀ, ਉਸ ਪਾਸੇ ਦਾ ਮੋਟਾ ਚੜਦਾ ਹੈ।
ਇਹ ਮੈਂ ਰੱਖ ਕੇ ਦਵਾਈ ਖਾ ਕੇ ਨਹੀਂ ਕਰ।
ਨਾ।
ਬੇਬੇ ਨੇ ਦਵਾਈ ਖਾ ਲਈ ਤੁਸੀਂ?
ਮੰਮੀ ਬੜਾ ਨਾ ਤੈਨੇ ਜਰਾ ਕੰਮ ਕੀਤਾ।
ਇਹ ਮੈਂ ਕਰ ਦਨੀ ਆ, ਮੈਂ ਦੁਬਾਰਾ ਲਿਆ ਹੋਈ।
ਚੱਲ ਵੇ ਤੇ ਚੱਲ ਵੇ, ਤੇ ਦੋ ਮਿੰਟਾਂ ਬਾਅਦ ਤੇ ਤੈਨੇ ਨਾ ਕੀਤਾ ਕਿ ਕਿ ਮੇਰਾ ਦਮ ਨਿਕਲ ਗਿਆ ਤਾਂ ਮੇਰਾ ਨਾਮ ਵੀ ਸਹਿਬਜੋਤ ਨਹੀਂ।
ਬੇਬੇ ਖਾ ਆ ਬਾਈ ਜਾਨੀ, ਬਾਈ ਜਾਂਦੇ
ਨਾ ਬਸ
ਆ। ਪਹਿਲਾਂ ਸਿਉਣੀ ਨਹੀਂ ਬੱਜੀ ਸਾਰੀਆਂ, ਦੁਬਾਰੇ ਦੱਬਣੀ ਆ ਫਿਰ।
ਇਹ ਇਹ ਰੁੱਝੂਗਾ ਪੁੱਤ, ਹੱਥ ਨਾਲ ਹੱਥ ਨਾਲ ਲਾ ਪੁੱਤ, ਰੁੱਝ ਜੂਗਾ।
ਸਾਹਿਬ ਜੇ ਤਾਂ ਅੱਖ ਨਾ ਲੱਗੇ, ਅੱਖ ਲੱਗਿਆ ਕਰ ਪੁੱਤ।
ਮਸਾਂ ਤਾਂ ਤੂੰ ਪਾਣ ਦੇ, ਇਹ ਰੁੱਝ ਜਾਂਦਾ। ਜੇ ਰੁੱਝ ਗਿਆ ਮੁੜ ਕੇ ਲੋਟ ਨਹੀਂ ਆਉਂਦਾ।
ਹੋਰ ਫਿਰ ਕਿੱਥੇ ਆਉਂਦਾ ਗਾ?
ਤਲਕਣਾ ਜਾਂਦਾ ਮੰਜੇ ਦੇ।
ਨਾ ਰੇ ਵਾਲੀ ਬੋਰੀਆਂ ਚ ਨਿਕਲਿਆ ਤੇ ਦੇਖ ਲੈ,
ਹਾਂ, ਰੇ ਵਾਲੀ ਬੋਰੀ ਤਾਂ ਫਿਰ ਮਸ਼ੀਨ ਨਾਲ ਸਿਉਂਦੇ ਬੱਕਰੀ ਮਸ਼ੀਨ।
ਕਿਸੇ ਕੰਮ ਨਹੀਂ। ਹੋਰ ਮਸ਼ੀਨ ਚ ਕਿੱਥੇ ਪੈਂਦਾ ਸੀ?
ਇਹ ਜਿੰਦੇ ਦੀ ਚਾਬੀ ਕਿੱਥੇ ਆ?
ਦੋ ਨਾ ਦੇ ਪੁੱਤ, ਦੋ ਚਾਬੀਆਂ ਨੇ ਹੈਗੀਆਂ, ਤਿੰਨ।
ਤੰਨਾ
ਹਾਂ, ਤਿੰਨ ਨੇ ਤੈਨੂੰ ਦੋਨੇ।
ਮੇਰੇ ਨਾ।
ਨਾ ਪੁੱਤ, ਕੰਮ ਦਾ ਇਹ ਤੈਂ ਕੀ ਕਰਨਾ ਹੈ?
ਮੈਂ ਕੀ ਕਰਨਾ
ਤੂੰ ਚੱਜ ਦੀ ਚੀਜ਼ ਮੰਗਿਆ ਕਰ।
ਇਹ ਨਾ ਲੱਗ ਤਾਂ ਡੈਡੀ ਲੈ ਆਇਆ, ਆ ਗਿਆ ਹੋਇਆ ਲੈਣ ਤੇ ਲਵਾ।
ਕਿੰਨੇ ਕੁ ਵਜੇ?
ਹਾਂ, ਮੈਂ ਰੱਖ ਦਿੰਦਾ, ਮੈਂ ਬਾਹਰ ਨਹੀਂ ਚਲਾਇਆ। ਵਾਹਿਗੁਰੂ। ਹੋਰ ਖੜਾਉਣ ਨੂੰ ਵੀ ਨਹੀਂ ਜਗ੍ਹਾ ਰੱਖਿਆ, ਖੜਾਵਾਂ ਉੱਧਰ ਲਾਉਂਗਾ ਕੁਰਸੀ ਲਾਈਟ ਗੇਟ ਲਾਉਂਦੇ।